फतेहगढ़ साहिब में कई स्थानों पर ईद उल फितर का त्यौहार श्रद्धा और उत्साह के साथ मनाया गया। इस मौके पर हलका फतेहगढ़ साहिब विधायक एडवोकेट लखबीर सिंह राय, पंजाब के पूर्व मंत्री डॉक्टर हरबंस लाल, जिला परिषद के पूर्व चेयरमैन बलजीत सिंह मौजूद रहे। बेरी वाले सैयद पीर ईदगाह, आम खास बाग और अन्य धार्मिक स्थानों पर मुस्लिम समुदायों के साथ ईद उल फितर की खुशियां साझा की। उन्होंने कहा कि ईद उल फितर का त्यौहार पूरी दुनिया में आपसी भाईचारे के साथ मनाया जाता है और इन दिनों में मुस्लिम समुदाय के लोग अपनी श्रद्धा और के अनुसार दान करते हैं। आगे मीडिया से बातचीत करते हुए सैयद मोहम्मद सदीक रज़ा मुजद्दिदी, विधायक अधिवक्ता लखबीर सिंह राय, पंजाब पूर्व मंत्री डॉक्टर हरबंस लाल, जिला परिषद के पूर्व चेयरमैन बलजीत सिंह भुट्टा, हाजी बाबा दिलशाद अहमद ने क्या कहा, सुनें साहिब मार्कन की इस रिपोर्ट में।
ਰਹੀਮ। ਅੱਜ ਈਦ ਦਾ ਅੱਜ ਦਿਨ ਹੈ ਤੇ ਈਦ ਦਾ ਦਿਨ ਸਾਨੂੰ ਸਾਡੇ ਰਮਜ਼ਾਨ ਦਾ ਮਹੀਨਾ ਜਿਹੜਾ ਗੁਜ਼ਰਿਆ ਹੈ, ਇਹ ਉਹਦਾ ਇਨਾਮ ਜਿਹੜਾ ਹੈਗਾ ਅੱਲਾਹ ਤਾਲਾ ਵੱਲੋਂ ਸਾਨੂੰ ਮਿਲਿਆ ਹੈ। ਤੇ ਅਸੀਂ ਇਸ ਮੌਕੇ ਤੇ ਸਭ ਆਪਣੇ ਦੇਸ਼ ਵਾਸੀਆਂ ਨੂੰ ਤੇ ਪੂਰੇ ਇਲਾਕੇ ਦੇ ਵਾਸੀਆਂ ਨੂੰ ਅਸੀਂ ਈਦ ਦੀ ਮੁਬਾਰਕਬਾਦ ਪੇਸ਼ ਕਰਦੇ ਹਾਂ। ਅੱਲਾਹ ਤਾਲਾ ਇਸ ਮੁਬਾਰਕ ਦਿਨ ਦੇ ਸਦਕੇ ਦੇ ਅੰਦਰ ਪੂਰੀ ਦੁਨੀਆ ਦੇ ਅੰਦਰ ਅਮਨ ਔਰ ਸ਼ਾਂਤੀ ਕਾਇਮ ਫਰਮਾਏ, ਆਪਸ ਦੇ ਅੰਦਰ ਪਿਆਰ, ਮੁਹੱਬਤ ਅਤੇ ਭਾਈਚਾਰੇ ਨੂੰ ਕਾਇਮ ਰੱਖੇ। ਇਹੀ ਮੇਰੀ ਦੁਆ ਹੈ। ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ, ਆਬਾਦ ਰੱਖੇ।
क्या अपील करते हैं आज?
ਮੈਂ ਇਹੀ ਅਪੀਲ ਕਰਦਾ ਕਿ ਇਸ ਮੁਲਕ ਨੂੰ, ਇਹ ਮੁਲਕ ਜਿਹੜਾ ਹੈਗਾ ਪਿਆਰ ਮੁਹੱਬਤ ਦਾ ਗਹਿਵਾਰਾ ਰਿਹਾ ਹਮੇਸ਼ਾ ਤੋਂ ਹੀ, ਸਦੀਆਂ ਤੋਂ ਇਸ ਮੁਲਕ ਦੇ ਅੰਦਰ ਪਿਆਰ ਮੁਹੱਬਤ ਕਾਇਮ ਰਿਹਾ ਤੇ ਅਸੀਂ ਇਹੀ ਦੁਆ ਹੈ ਸਾਡੀ ਵੀ ਕਿ ਹਮੇਸ਼ਾ ਇਹ ਪਿਆਰ ਮੁਹੱਬਤ ਇਸੇ ਤਰ੍ਹਾਂ ਕਾਇਮ ਦਾਇਮ ਰਹੇ।
ਮੁਬਾਰਕ ਦਿਨ ਹੈ। ਮੈਂ ਸਾਰੀ ਸਾਡੇ ਭਰਾਵਾਂ ਨੂੰ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਵਾਸੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ। ਅੱਲਾ ਅੱਗੇ ਦੁਆ ਕਰਦੇ ਹਾਂ ਕਿ ਜਿਹੜਾ ਆਉਣ ਵਾਲਾ ਸਾਲ ਹੈ, ਸਾਡੇ ਸਾਰੇ ਪਰਿਵਾਰ ਤੰਦਰੁਸਤ, ਚੜ੍ਹਦੀ ਕਲਾ ਹੋਣ ਤੇ ਸਾਡਾ ਆਪਸੀ ਭਾਈਚਾਰਾ ਜਿਵੇਂ ਪੰਜਾਬ ਦਾ ਦੇਖਣ ਨੂੰ ਮਿਲਦਾ। ਮੈਂ ਅੱਜ ਬਹੁਤ ਥਾਂ ਮਸਜਿਦ ਗਿਆ, ਉੱਥੇ ਸਾਰੇ ਹੀ ਕਮਿਊਨਿਟੀ ਲੋਕ, ਚਾਹੇ ਉਹ ਪੰਡਤ ਜੀ ਸੀ ਸਾਡੇ ਇੱਕ ਥਾਂ ਉਹ ਵੀ ਮਿਲੇ, ਚਾਹੇ ਉਹ ਗਿਆਨੀ ਜੀ ਸੀ ਜਿਹੜੇ ਗੁਰਦੁਆਰਾ ਸਾਹਿਬ ਚ ਪਾਠ ਕਰਦੇ ਆ, ਉਹ ਸਾਹਿਬਾਨ ਵੀ ਮਿਲੇ। ਸੋ ਪੰਜਾਬ ਵਰਗਾ ਕਿਤੇ ਭਾਈਚਾਰਾ ਨਹੀਂ ਔਰ ਈਦ ਅਸੀਂ ਸਾਰੇ ਇਕੱਠੇ ਹੋ ਕੇ ਮਨਾਉਂਦੇ ਆ। ਇਹੀ ਸਾਨੂੰ ਅੱਲਾਹ ਤਾਲਾ ਨੇ ਸਿੱਖਿਆ ਦਿੱਤੀ ਹੈ ਕਿ ਤੁਸੀਂ ਭਾਈਚਾਰਕ ਸਾਂਝ ਰੱਖਣੀ ਆ, ਪਿਆਰ ਰੱਖਣਾ ਹੈ, ਤਾਂ ਹੀ ਪਰਮਾਤਮਾ ਨੂੰ, ਅੱਲਾਹ ਨੂੰ ਪਾਇਆ ਜਾ ਸਕਦਾ ਹੈ।
ਸਾਡੇ ਫਤਿਹਗੜ੍ਹ ਸਾਹਿਬ ਪੰਜਾਬ ਦੀ ਧਰਤੀ ਤੇ ਇੱਥੇ ਰੌਜ਼ਾ ਸ਼ਰੀਫ ਵਿਖੇ ਬਹੁਤ ਧਾਰਮਿਕ ਇਤਿਹਾਸਕ ਸਥਾਨ ਹੈ ਤੇ ਮੁਸਲਮਾਨਾਂ ਦਾ ਬਹੁਤ ਵੱਡਾ ਸਥਾਨ ਹੈ।
ਅੱਜ ਪੰਜਾਬ ਦੇਸ਼ ਦੇ ਕੋਨੇ-ਕੋਨੇ ਤੋਂ ਸਾਡਾ ਮੁਸਲਮਾਨ ਭਾਈਚਾਰਾ ਅੱਜ ਈਦ ਦੇ ਤਿਉਹਾਰ ਤੇ ਇੱਥੇ ਨਤਮਸਤਕ ਹੋਣ ਵਾਸਤੇ ਆਉਂਦਾ ਹੈ ਔਰ ਅਸੀਂ ਵੀ ਹਰ ਸਾਲ ਇੱਥੇ ਨਤਮਸਤਕ ਹੋ ਕੇ ਜਾਂਦੇ ਹਾਂ। ਸਾਡੇ ਸਤਿਕਾਰਯੋਗ ਖਲੀਫਾ ਜੀ ਜੋ ਇੱਥੇ ਅਗਵਾਈ ਕਰ ਰਹੇ ਨੇ ਸਾਡੇ ਮੁਸਲਮਾਨ ਭਾਈਚਾਰੇ ਦੀ, ਉਹਨਾਂ ਨੂੰ ਅਸੀਂ ਆਪਣੇ ਵੱਲੋਂ ਔਰ ਹਾਅ ਦਾ ਨਾਅਰਾ ਚੇਤਨਾ ਮੰਚ ਪੰਜਾਬ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇਹਨਾਂ ਨੂੰ ਈਦ ਦੇ ਤਿਉਹਾਰ ਦੀ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਇਹ ਆਮ ਖਾਸ ਬਾਗ ਵਿਖੇ ਵੀ ਹਜ਼ਾਰਾਂ ਦੀ ਗਿਣਤੀ 'ਚ ਵੱਡੇ ਇਕੱਠ ਨੂੰ ਆਪਾਂ ਅੱਜ ਈਦ ਦੇ ਸਮਾਗਮ ਦੀ ਇੱਥੇ ਮੁਬਾਰਕਬਾਦ ਦੇ ਕੇ ਆਏ ਹਾਂ। ਤੋ ਚਾਰੇ ਪਾਸੇ ਮੈਂ ਕਹੂੰਗਾ ਮੁਸਲਮਾਨ ਭਾਈਚਾਰੇ 'ਚ ਅੱਜ ਬਹੁਤ ਖੁਸ਼ੀਆਂ ਸਾਰਿਆਂ ਦੇ ਚਿਹਰਿਆਂ ਤੇ, ਔਰ ਕਿਉਂਕਿ ਤਪ ਕਰਨ ਤੋਂ ਬਾਅਦ, ਇੱਕ ਮਹੀਨਾ ਲਗਾਤਾਰ ਰੋਜ਼ੇ ਰੱਖਣ ਤੋਂ ਬਾਅਦ ਇਹ ਤਿਉਹਾਰ ਆਉਂਦਾ ਹੈ। ਸੋ ਸਾਰੇ ਦੇਸ਼ ਵਾਸੀਆਂ ਨੂੰ, ਦੁਨੀਆ 'ਚ ਰਹਿੰਦੇ ਸਾਡੇ ਮੁਸਲਮਾਨ ਭਾਈਚਾਰੇ ਨੂੰ ਅੱਜ ਦੇ ਈਦ ਦੇ ਤਿਉਹਾਰ ਦੀ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਖਲੀਫਾ ਜੀ ਦਾ ਖਾਸ ਤੌਰ ਤੇ ਧੰਨਵਾਦ ਹੈ, ਕਿਉਂਕਿ ਇਹ ਇਲਾਕੇ ਦੇ ਵਿੱਚ ਮੁਸਲਮਾਨ ਭਾਈਚਾਰੇ ਦੀ ਕੋਈ ਵੀ ਮੁਸ਼ਕਲ ਹੁੰਦੀ ਹੈ, ਉਹਦੇ ਲਈ ਹਮੇਸ਼ਾ ਹੌਸਲਾ, ਆਸ਼ੀਰਵਾਦ, ਤਤਪਰ ਰਹਿੰਦੇ ਆ, ਉਹਦੇ ਨਾਲ ਖੜਦੇ ਆ ਔਰ ਸਾਰਾ ਇਲਾਕਾ ਇਹਨਾਂ ਦਾ ਜਿਹੜਾ ਹੈ ਧਰਮ ਪਾਤ ਤੋਂ ਉੱਪਰ ਉੱਠ ਕੇ ਇਹਨਾਂ ਦਾ ਸਨਮਾਨ ਕਰਦਾ ਔਰ ਸਾਨੂੰ ਸਾਰੇ ਧਰਮ ਜਿਹੜੇ ਹੈ ਸਾਂਝੀਵਾਲਤਾ ਦੇ ਤੌਰ ਤੇ ਰਲ ਮਿਲ ਕੇ ਮਨਾਉਣੇ ਚਾਹੀਦੇ ਆ।
ਈਦ ਦੇ ਸ਼ੁਭ ਦਿਹਾੜੇ ਦੇ ਮੌਕੇ ਸਮੁੱਚਾ ਮੁਸਲਿਮ ਭਾਈਚਾਰੇ ਵੱਲੋਂ ਅੱਜ ਰਮਜ਼ਾਨ ਦੇ ਮਹੀਨਾ ਪੂਰਾ ਹੋਣ ਤੇ ਨਮਾਜ਼ ਅਦਾ ਕੀਤੀ ਔਰ ਪ੍ਰਮਾਤਮਾ ਦਾ, ਅੱਲਾ ਦਾ ਸ਼ੁਕਰ ਕੀਤਾ ਔਰ ਸਮੁੱਚੀ ਕਾਇਨਾਤ ਲਈ ਦੁਆਵਾਂ ਕੀਤੀਆਂ। ਸੋ ਮੈਂ ਸਮਝਦਾ ਅੱਜ ਦਾ ਜਿਹੜਾ ਈਦ ਦਾ ਇਹ ਦਿਹਾੜਾ ਹੈ, ਇਹਦੇ ਇਸ ਮੌਕੇ ਜੋ ਸਾਡਾ ਜਿੱਥੇ ਖੁਸ਼ੀਆਂ ਦਾ ਤਿਉਹਾਰ ਹੈ, ਉੱਥੇ ਸਾਨੂੰ ਆਪਸੀ ਭਾਈਚਾਰਕ ਏਕਤਾ ਦਾ ਸੁਨੇਹਾ ਦਿੰਦਾ। ਉੱਥੇ ਸਾਡੇ ਜੋ ਵੈਰ ਵਿਰੋਧ, ਉਹ ਸਾਰੀਆਂ ਗੱਲਾਂ ਖਤਮ ਕਰਕੇ ਅੱਜ ਗਲਵੱਕੜੀ ਸਮੁੱਚਾ ਭਾਈਚਾਰਾ ਪਾਉਂਦਾ। ਸੋ ਮੈਂ ਸਮਝਦਾ ਜੇ ਅਸੀਂ ਐਸੇ ਦਿਹਾੜੇ ਦੇ ਮੌਕੇ, ਈਦ ਦੇ ਦਿਨ ਦੇ ਮੌਕੇ ਅਸੀਂ ਅੱਜ ਐਸਾ ਸੁਨੇਹਾ ਲੈ ਕੇ ਜਾਈਏ ਜਿਹਦੇ ਨਾਲ ਘਰ ਘਰ ਸਾਡੇ ਏਕਤਾ ਹੋਵੇ, ਇਲਾਕਿਆਂ 'ਚ ਸ਼ਾਂਤੀ ਹੋਵੇ। ਸੋ ਉਹਦੇ ਨਾਲ ਮੈਂ ਸਮਝਦਾ ਸਾਡਾ ਜਿਹੜਾ ਜਿੱਥੇ ਭਾਈਚਾਰਾ ਮਜ਼ਬੂਤ ਹੋ ਸਕਦਾ ਹੈ, ਉੱਥੇ ਸਾਡਾ ਜਿਹੜੀ ਅਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਵੀ ਕਰ ਸਕਦੇ ਹਾਂ। ਸੋ ਸਾਨੂੰ ਅੱਜ ਅੱਲਾ ਦਾ ਜੋ ਸਾਨੂੰ ਸੁਨੇਹਾ ਹੈ, ਪਰਮਾਤਮਾ ਦਾ ਜੋ ਸਾਨੂੰ ਸੁਨੇਹਾ ਹੈ, ਉਹ ਅੱਜ ਘਰ ਘਰ ਲੈ ਕੇ ਜਾਣ ਦੀ ਲੋੜ ਹੈ।
अपनी ओर से और तमाम अपनी मिर्जा मुल्तानी लोहार बिरादरी की ओर से आज ईद की मुबारकबाद। आज हमारे यहाँ एमएलए साहब आए, एमसी बॉबी साहब आए, उससे और भी एमसी सारे आए। माशाल्लाह, बड़ा ਵਧੀਆ लगता है, अच्छा लगता है। ये साझा प्रोग्राम होता है। दोस्तों, मुझे खुशी इस बात की भी है कि मुझे इस पवित्र धरती पे सेवा का एक मौका मिला।